ਆਪਣੇ ਹੀ ਦੋ ਮਾਸੂਮ ਬੱਚਿਆਂ ਨੂੰ ਸੂਟਕੇਸਾਂ ਦੇ ਵਿੱਚ ਬੰਦ ਕਰਕੇ ਸਟੋਰੇਜ ਯੂਨਿਟ ਵਿੱਚ ਛੱਡਣ ਵਾਲੀ ਮਾਂ ਨੂੰ ਅਦਾਲਤ ਨੇ ਦੋਸ਼ੀ ਕਰਾਰ ਦਿੱਤਾ ਹੈ। ਦਰਅਸਲ ਨਿਊਜ਼ੀਲੈਂਡ ਦੇ ਆਕਲੈਂਡ ਵਿੱਚ ਰਹਿੰਦੀ ਹਾਕਿਉਂਗ ਲੀ, ਜਿਸ ਨੇ ਆਪਣੇ ਦੋ ਬੱਚਿਆਂ ਨੂੰ ਮਾਰ ਕੇ ਸੂਟਕੇਸ ਦੇ ਵਿੱਚ ਬੰਦ ਕਰ ਦਿੱਤਾ ਤੇ ਖੁਦ ਦੱਖਣੀ ਕੋਰੀਆ ਭੱਜ ਗਈ, ਨੂੰ ਹੱਤਿਆ ਦੇ ਦੋਸ਼ਾਂ ਵਿੱਚ ਦੋਸ਼ੀ ਕਰਾਰ ਦੇ ਦਿੱਤਾ ਗਿਆ ਹੈ। ਲੀ ਨੇ ਕਬੂਲਿਆ ਹੈ ਕਿ ਉਸਨੇ ਆਪਣੇ 6 ਸਾਲਾਂ ਦੇ ਪੁੱਤਰ ਮਿਨੂ ਜੋ ਅਤੇ 8 ਸਾਲਾ ਧੀ ਯੂਨਾ ਜੋ ਨੂੰ ਐਂਟੀ ਡਿਪਰੈਸ਼ਨ ਦਵਾਈ ਖਾ ਕੇ ਮਾਰਿਆ, ਪਰ ਉਸ ਦਾ ਕਹਿਣਾ ਹੈ ਕਿ ਉਹ ਮਾਨਸਿਕ ਤੌਰ ਤੇ ਬਿਮਾਰ ਸੀ, ਜਿਸ ਕਾਰਨ ਉਸ ਨੂੰ ਪਾਗਲਪਨ ਦੇ ਦੌਰੇ ਪੈਂਦੇ ਸਨ। ਜੂਰੀ ਨੇ ਉਸ ਦੀ ਇਨਸੈਨਿਟੀ ਡਿਫੈਂਸ ਨੂੰ ਰੱਦ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ 2018 ਦੇ ਵਿੱਚ ਇਹ ਘਟਨਾ ਵਾਪਰੀ ਸੀ, ਪਰ ਬੱਚਿਆਂ ਦੀਆਂ ਲਾਸ਼ਾਂ 2022 ਦੇ ਵਿੱਚ ਮਿਲੀਆਂ ਸੀ, ਜਦੋਂ ਇੱਕ ਜੋੜੇ ਨੇ ਪਾਪਾਟੋਇਟੋਏ ਸਟੋਰੇਜ ਯੂਨਿਟ ਦੀ ਬੋਲੀ ਜਿੱਤ ਲਈ ਤੇ ਉਸ ਤੋਂ ਬਾਅਦ ਸੂਟਕੇਸ ਖੋਲ੍ਹੇ। ਅਦਾਲਤ ਵਿੱਚ ਕਰਾਊਨ ਪ੍ਰੋਸੀਕਿਊਟਰ ਨੇ ਦਲੀਲ ਦਿੱਤੀ ਹੈ ਕਿ ਲੀ ਨੇ ਠੰਡੇ ਦਿਮਾਗ ਨਾਲ ਯੋਜਨਾ ਬਣਾਈ ਸੀ। ਉਹ ਪੂਰੀ ਤਰ੍ਹਾਂ ਜਾਣਦੀ ਸੀ ਕਿ ਕੰਮ ਨੈਤਿਕ ਤੌਰ ਤੇ ਗਲਤ ਹੈ। ਲੀ ਦੀ ਸਜ਼ਾ ਦਾ ਐਲਾਨ 26 ਨਵੰਬਰ ਨੂੰ ਕੀਤਾ ਜਾਵੇਗਾ। ਅਦਾਲਤ ਨੇ ਮਾਨਸਿਕ ਸਿਹਤ ਦੀਆਂ ਰਿਪੋਰਟਾਂ ਵੀ ਮੰਗੀਆਂ ਹਨ। ਇਹਨਾਂ ਮਾਸੂਮਾਂ ਦੀ ਹੱਤਿਆ ਨਾਲ ਇੱਕ ਵਾਰ ਤਾਂ ਪੂਰਾ ਦੇਸ਼ ਹਿੱਲ ਗਿਆ। ਹੁਣ ਅਦਾਲਤ ਨੇ ਹਾਕਿਉਂਗ ਲੀ ਨੂੰ ਦੋਸ਼ੀ ਮੰਨਦਿਆਂ ਮਾਸੂਮ ਬੱਚਿਆਂ ਲਈ ਨਿਆਂ ਦੇ ਦਰਵਾਜ਼ੇ ਖੋਲ੍ਹ ਦਿੱਤੇ ਹਨ। ਆਪਣੇ ਹੀ ਦੋ ਮਾਸੂਮ ਬੱਚਿਆਂ ਨੂੰ ਸੂਟਕੇਸਾਂ ਦੇ ਵਿੱਚ ਬੰਦ ਕਰਕੇ ਸਟੋਰੇਜ ਯੂਨਿਟ ਵਿੱਚ ਛੱਡਣ ਵਾਲੀ ਮਾਂ ਨੂੰ ਅਦਾਲਤ ਨੇ ਦੋਸ਼ੀ ਕਰਾਰ ਦਿੱਤਾ ਹੈ। ਦਰਅਸਲ ਨਿਊਜ਼ੀਲੈਂਡ ਦੇ ਆਕਲੈਂਡ ਵਿੱਚ ਰਹਿੰਦੀ ਹਾਕਿਉਂਗ ਲੀ, ਜਿਸ ਨੇ ਆਪਣੇ ਦੋ ਬੱਚਿਆਂ ਨੂੰ ਮਾਰ ਕੇ ਸੂਟਕੇਸ ਦੇ ਵਿੱਚ ਬੰਦ ਕਰ ਦਿੱਤਾ ਤੇ ਖੁਦ ਦੱਖਣੀ ਕੋਰੀਆ ਭੱਜ ਗਈ, ਨੂੰ ਹੱਤਿਆ ਦੇ ਦੋਸ਼ਾਂ ਵਿੱਚ ਦੋਸ਼ੀ ਕਰਾਰ ਦੇ ਦਿੱਤਾ ਗਿਆ ਹੈ। ਲੀ ਨੇ ਕਬੂਲਿਆ ਹੈ ਕਿ ਉਸਨੇ ਆਪਣੇ 6 ਸਾਲਾਂ ਦੇ ਪੁੱਤਰ ਮਿਨੂ ਜੋ ਅਤੇ 8 ਸਾਲਾ ਧੀ ਯੂਨਾ ਜੋ ਨੂੰ ਐਂਟੀ ਡਿਪਰੈਸ਼ਨ ਦਵਾਈ ਖਾ ਕੇ ਮਾਰਿਆ, ਪਰ ਉਸ ਦਾ ਕਹਿਣਾ ਹੈ ਕਿ ਉਹ ਮਾਨਸਿਕ ਤੌਰ ਤੇ ਬਿਮਾਰ ਸੀ, ਜਿਸ ਕਾਰਨ ਉਸ ਨੂੰ ਪਾਗਲਪਨ ਦੇ ਦੌਰੇ ਪੈਂਦੇ ਸਨ। ਜੂਰੀ ਨੇ ਉਸ ਦੀ ਇਨਸੈਨਿਟੀ ਡਿਫੈਂਸ ਨੂੰ ਰੱਦ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ 2018 ਦੇ ਵਿੱਚ ਇਹ ਘਟਨਾ ਵਾਪਰੀ ਸੀ, ਪਰ ਬੱਚਿਆਂ ਦੀਆਂ ਲਾਸ਼ਾਂ 2022 ਦੇ ਵਿੱਚ ਮਿਲੀਆਂ ਸੀ, ਜਦੋਂ ਇੱਕ ਜੋੜੇ ਨੇ ਪਾਪਾਟੋਇਟੋਏ ਸਟੋਰੇਜ ਯੂਨਿਟ ਦੀ ਬੋਲੀ ਜਿੱਤ ਲਈ ਤੇ ਉਸ ਤੋਂ ਬਾਅਦ ਸੂਟਕੇਸ ਖੋਲ੍ਹੇ। ਅਦਾਲਤ ਵਿੱਚ ਕਰਾਊਨ ਪ੍ਰੋਸੀਕਿਊਟਰ ਨੇ ਦਲੀਲ ਦਿੱਤੀ ਹੈ ਕਿ ਲੀ ਨੇ ਠੰਡੇ ਦਿਮਾਗ ਨਾਲ ਯੋਜਨਾ ਬਣਾਈ ਸੀ। ਉਹ ਪੂਰੀ ਤਰ੍ਹਾਂ ਜਾਣਦੀ ਸੀ ਕਿ ਕੰਮ ਨੈਤਿਕ ਤੌਰ ਤੇ ਗਲਤ ਹੈ। ਲੀ ਦੀ ਸਜ਼ਾ ਦਾ ਐਲਾਨ 26 ਨਵੰਬਰ ਨੂੰ ਕੀਤਾ ਜਾਵੇਗਾ। ਅਦਾਲਤ ਨੇ ਮਾਨਸਿਕ ਸਿਹਤ ਦੀਆਂ ਰਿਪੋਰਟਾਂ ਵੀ ਮੰਗੀਆਂ ਹਨ। ਇਹਨਾਂ ਮਾਸੂਮਾਂ ਦੀ ਹੱਤਿਆ ਨਾਲ ਇੱਕ ਵਾਰ ਤਾਂ ਪੂਰਾ ਦੇਸ਼ ਹਿੱਲ ਗਿਆ। ਹੁਣ ਅਦਾਲਤ ਨੇ ਹਾਕਿਉਂਗ ਲੀ ਨੂੰ ਦੋਸ਼ੀ ਮੰਨਦਿਆਂ ਮਾਸੂਮ ਬੱਚਿਆਂ ਲਈ ਨਿਆਂ ਦੇ ਦਰਵਾਜ਼ੇ ਖੋਲ੍ਹ ਦਿੱਤੇ ਹਨ। ਆਪਣੇ ਹੀ ਦੋ ਮਾਸੂਮ ਬੱਚਿਆਂ ਨੂੰ ਸੂਟਕੇਸਾਂ ਦੇ ਵਿੱਚ ਬੰਦ ਕਰਕੇ ਸਟੋਰੇਜ ਯੂਨਿਟ ਵਿੱਚ ਛੱਡਣ ਵਾਲੀ ਮਾਂ ਨੂੰ ਅਦਾਲਤ ਨੇ ਦੋਸ਼ੀ ਕਰਾਰ ਦਿੱਤਾ ਹੈ।
ਦਰਅਸਲ ਨਿਊਜ਼ੀਲੈਂਡ ਦੇ ਆਕਲੈਂਡ ਵਿੱਚ ਰਹਿੰਦੀ ਹਾਕਿਉਂਗ ਲੀ, ਜਿਸ ਨੇ ਆਪਣੇ ਦੋ ਬੱਚਿਆਂ ਨੂੰ ਮਾਰ ਕੇ ਸੂਟਕੇਸ ਦੇ ਵਿੱਚ ਬੰਦ ਕਰ ਦਿੱਤਾ ਤੇ ਖੁਦ ਦੱਖਣੀ ਕੋਰੀਆ ਭੱਜ ਗਈ, ਨੂੰ ਹੱਤਿਆ ਦੇ ਦੋਸ਼ਾਂ ਵਿੱਚ ਦੋਸ਼ੀ ਕਰਾਰ ਦੇ ਦਿੱਤਾ ਗਿਆ ਹੈ। ਲੀ ਨੇ ਕਬੂਲਿਆ ਹੈ ਕਿ ਉਸਨੇ ਆਪਣੇ 6 ਸਾਲਾਂ ਦੇ ਪੁੱਤਰ ਮਿਨੂ ਜੋ ਅਤੇ 8 ਸਾਲਾ ਧੀ ਯੂਨਾ ਜੋ ਨੂੰ ਐਂਟੀ ਡਿਪਰੈਸ਼ਨ ਦਵਾਈ ਖਾ ਕੇ ਮਾਰਿਆ, ਪਰ ਉਸ ਦਾ ਕਹਿਣਾ ਹੈ ਕਿ ਉਹ ਮਾਨਸਿਕ ਤੌਰ ਤੇ ਬਿਮਾਰ ਸੀ, ਜਿਸ ਕਾਰਨ ਉਸ ਨੂੰ ਪਾਗਲਪਨ ਦੇ ਦੌਰੇ ਪੈਂਦੇ ਸਨ। ਜੂਰੀ ਨੇ ਉਸ ਦੀ ਇਨਸੈਨਿਟੀ ਡਿਫੈਂਸ ਨੂੰ ਰੱਦ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ 2018 ਦੇ ਵਿੱਚ ਇਹ ਘਟਨਾ ਵਾਪਰੀ ਸੀ, ਪਰ ਬੱਚਿਆਂ ਦੀਆਂ ਲਾਸ਼ਾਂ 2022 ਦੇ ਵਿੱਚ ਮਿਲੀਆਂ ਸੀ, ਜਦੋਂ ਇੱਕ ਜੋੜੇ ਨੇ ਪਾਪਾਟੋਇਟੋਏ ਸਟੋਰੇਜ ਯੂਨਿਟ ਦੀ ਬੋਲੀ ਜਿੱਤ ਲਈ ਤੇ ਉਸ ਤੋਂ ਬਾਅਦ ਸੂਟਕੇਸ ਖੋਲ੍ਹੇ। ਅਦਾਲਤ ਵਿੱਚ ਕਰਾਊਨ ਪ੍ਰੋਸੀਕਿਊਟਰ ਨੇ ਦਲੀਲ ਦਿੱਤੀ ਹੈ ਕਿ ਲੀ ਨੇ ਠੰਡੇ ਦਿਮਾਗ ਨਾਲ ਯੋਜਨਾ ਬਣਾਈ ਸੀ। ਉਹ ਪੂਰੀ ਤਰ੍ਹਾਂ ਜਾਣਦੀ ਸੀ ਕਿ ਕੰਮ ਨੈਤਿਕ ਤੌਰ ਤੇ ਗਲਤ ਹੈ। ਲੀ ਦੀ ਸਜ਼ਾ ਦਾ ਐਲਾਨ 26 ਨਵੰਬਰ ਨੂੰ ਕੀਤਾ ਜਾਵੇਗਾ। ਅਦਾਲਤ ਨੇ ਮਾਨਸਿਕ ਸਿਹਤ ਦੀਆਂ ਰਿਪੋਰਟਾਂ ਵੀ ਮੰਗੀਆਂ ਹਨ। ਇਹਨਾਂ ਮਾਸੂਮਾਂ ਦੀ ਹੱਤਿਆ ਨਾਲ ਇੱਕ ਵਾਰ ਤਾਂ ਪੂਰਾ ਦੇਸ਼ ਹਿੱਲ ਗਿਆ। ਹੁਣ ਅਦਾਲਤ ਨੇ ਹਾਕਿਉਂਗ ਲੀ ਨੂੰ ਦੋਸ਼ੀ ਮੰਨਦਿਆਂ ਮਾਸੂਮ ਬੱਚਿਆਂ ਲਈ ਨਿਆਂ ਦੇ ਦਰਵਾਜ਼ੇ ਖੋਲ੍ਹ ਦਿੱਤੇ ਹਨ। ਆਪਣੇ ਹੀ ਦੋ ਮਾਸੂਮ ਬੱਚਿਆਂ ਨੂੰ ਸੂਟਕੇਸਾਂ ਦੇ ਵਿੱਚ ਬੰਦ ਕਰਕੇ ਸਟੋਰੇਜ ਯੂਨਿਟ ਵਿੱਚ ਛੱਡਣ ਵਾਲੀ ਮਾਂ ਨੂੰ ਅਦਾਲਤ ਨੇ ਦੋਸ਼ੀ ਕਰਾਰ ਦਿੱਤਾ ਹੈ। ਦਰਅਸਲ ਨਿਊਜ਼ੀਲੈਂਡ ਦੇ ਆਕਲੈਂਡ ਵਿੱਚ ਰਹਿੰਦੀ ਹਾਕਿਉਂਗ ਲੀ, ਜਿਸ ਨੇ ਆਪਣੇ ਦੋ ਬੱਚਿਆਂ ਨੂੰ ਮਾਰ ਕੇ ਸੂਟਕੇਸ ਦੇ ਵਿੱਚ ਬੰਦ ਕਰ ਦਿੱਤਾ ਤੇ ਖੁਦ ਦੱਖਣੀ ਕੋਰੀਆ ਭੱਜ ਗਈ, ਨੂੰ ਹੱਤਿਆ ਦੇ ਦੋਸ਼ਾਂ ਵਿੱਚ ਦੋਸ਼ੀ ਕਰਾਰ ਦੇ ਦਿੱਤਾ ਗਿਆ ਹੈ। ਲੀ ਨੇ ਕਬੂਲਿਆ ਹੈ ਕਿ ਉਸਨੇ ਆਪਣੇ 6 ਸਾਲਾਂ ਦੇ ਪੁੱਤਰ ਮਿਨੂ ਜੋ ਅਤੇ 8 ਸਾਲਾ ਧੀ ਯੂਨਾ ਜੋ ਨੂੰ ਐਂਟੀ ਡਿਪਰੈਸ਼ਨ ਦਵਾਈ ਖਾ ਕੇ ਮਾਰਿਆ, ਪਰ ਉਸ ਦਾ ਕਹਿਣਾ ਹੈ ਕਿ ਉਹ ਮਾਨਸਿਕ ਤੌਰ ਤੇ ਬਿਮਾਰ ਸੀ, ਜਿਸ ਕਾਰਨ ਉਸ ਨੂੰ ਪਾਗਲਪਨ ਦੇ ਦੌਰੇ ਪੈਂਦੇ ਸਨ। ਜੂਰੀ ਨੇ ਉਸ ਦੀ ਇਨਸੈਨਿਟੀ ਡਿਫੈਂਸ ਨੂੰ ਰੱਦ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ 2018 ਦੇ ਵਿੱਚ ਇਹ ਘਟਨਾ ਵਾਪਰੀ ਸੀ, ਪਰ ਬੱਚਿਆਂ ਦੀਆਂ ਲਾਸ਼ਾਂ 2022 ਦੇ ਵਿੱਚ ਮਿਲੀਆਂ ਸੀ, ਜਦੋਂ ਇੱਕ ਜੋੜੇ ਨੇ ਪਾਪਾਟੋਇਟੋਏ ਸਟੋਰੇਜ ਯੂਨਿਟ ਦੀ ਬੋਲੀ ਜਿੱਤ ਲਈ ਤੇ ਉਸ ਤੋਂ ਬਾਅਦ ਸੂਟਕੇਸ ਖੋਲ੍ਹੇ। ਅਦਾਲਤ ਵਿੱਚ ਕਰਾਊਨ ਪ੍ਰੋਸੀਕਿਊਟਰ ਨੇ ਦਲੀਲ ਦਿੱਤੀ ਹੈ ਕਿ ਲੀ ਨੇ ਠੰਡੇ ਦਿਮਾਗ ਨਾਲ ਯੋਜਨਾ ਬਣਾਈ ਸੀ। ਉਹ ਪੂਰੀ ਤਰ੍ਹਾਂ ਜਾਣਦੀ ਸੀ ਕਿ ਕੰਮ ਨੈਤਿਕ ਤੌਰ ਤੇ ਗਲਤ ਹੈ। ਲੀ ਦੀ ਸਜ਼ਾ ਦਾ ਐਲਾਨ 26 ਨਵੰਬਰ ਨੂੰ ਕੀਤਾ ਜਾਵੇਗਾ। ਅਦਾਲਤ ਨੇ ਮਾਨਸਿਕ ਸਿਹਤ ਦੀਆਂ ਰਿਪੋਰਟਾਂ ਵੀ ਮੰਗੀਆਂ ਹਨ। ਇਹਨਾਂ ਮਾਸੂਮਾਂ ਦੀ ਹੱਤਿਆ ਨਾਲ ਇੱਕ ਵਾਰ ਤਾਂ ਪੂਰਾ ਦੇਸ਼ ਹਿੱਲ ਗਿਆ। ਹੁਣ ਅਦਾਲਤ ਨੇ ਹਾਕਿਉਂਗ ਲੀ ਨੂੰ ਦੋਸ਼ੀ ਮੰਨਦਿਆਂ ਮਾਸੂਮ ਬੱਚਿਆਂ ਲਈ ਨਿਆਂ ਦੇ ਦਰਵਾਜ਼ੇ ਖੋਲ੍ਹ ਦਿੱਤੇ ਹਨ। ਆਪਣੇ ਹੀ ਦੋ ਮਾਸੂਮ ਬੱਚਿਆਂ ਨੂੰ ਸੂਟਕੇਸਾਂ ਦੇ ਵਿੱਚ ਬੰਦ ਕਰਕੇ ਸਟੋਰੇਜ ਯੂਨਿਟ ਵਿੱਚ ਛੱਡਣ ਵਾਲੀ ਮਾਂ ਨੂੰ ਅਦਾਲਤ ਨੇ ਦੋਸ਼ੀ ਕਰਾਰ ਦਿੱਤਾ ਹੈ। ਦਰਅਸਲ ਨਿਊਜ਼ੀਲੈਂਡ ਦੇ ਆਕਲੈਂਡ ਵਿੱਚ ਰਹਿੰਦੀ ਹਾਕਿਉਂਗ ਲੀ, ਜਿਸ ਨੇ ਆਪਣੇ ਦੋ ਬੱਚਿਆਂ ਨੂੰ ਮਾਰ ਕੇ ਸੂਟਕੇਸ ਦੇ ਵਿੱਚ ਬੰਦ ਕਰ ਦਿੱਤਾ ਤੇ ਖੁਦ ਦੱਖਣੀ ਕੋਰੀਆ ਭੱਜ ਗਈ, ਨੂੰ ਹੱਤਿਆ ਦੇ ਦੋਸ਼ਾਂ ਵਿੱਚ ਦੋਸ਼ੀ ਕਰਾਰ ਦੇ ਦਿੱਤਾ ਗਿਆ ਹੈ। ਲੀ ਨੇ ਕਬੂਲਿਆ ਹੈ ਕਿ ਉਸਨੇ ਆਪਣੇ 6 ਸਾਲਾਂ ਦੇ ਪੁੱਤਰ ਮਿਨੂ ਜੋ ਅਤੇ 8 ਸਾਲਾ ਧੀ ਯੂਨਾ ਜੋ ਨੂੰ ਐਂਟੀ ਡਿਪਰੈਸ਼ਨ ਦਵਾਈ ਖਾ ਕੇ ਮਾਰਿਆ, ਪਰ ਉਸ ਦਾ ਕਹਿਣਾ ਹੈ ਕਿ ਉਹ ਮਾਨਸਿਕ ਤੌਰ ਤੇ ਬਿਮਾਰ ਸੀ, ਜਿਸ ਕਾਰਨ ਉਸ ਨੂੰ ਪਾਗਲਪਨ ਦੇ ਦੌਰੇ ਪੈਂਦੇ ਸਨ। ਜੂਰੀ ਨੇ ਉਸ ਦੀ ਇਨਸੈਨਿਟੀ ਡਿਫੈਂਸ ਨੂੰ ਰੱਦ ਕਰ ਦਿੱਤਾ ਹੈ।
ਤੁਹਾਨੂੰ ਦੱਸ ਦਈਏ ਕਿ 2018 ਦੇ ਵਿੱਚ ਇਹ ਘਟਨਾ ਵਾਪਰੀ ਸੀ, ਪਰ ਬੱਚਿਆਂ ਦੀਆਂ ਲਾਸ਼ਾਂ 2022 ਦੇ ਵਿੱਚ ਮਿਲੀਆਂ ਸੀ, ਜਦੋਂ ਇੱਕ ਜੋੜੇ ਨੇ ਪਾਪਾਟੋਇਟੋਇ ਸਟੋਰੇਜ ਯੂਨਿਟ ਦੀ ਬੋਲੀ ਜਿੱਤ ਲਈ ਤੇ ਉਸ ਤੋਂ ਬਾਅਦ ਸੂਟਕੇਸ ਖੋਲ੍ਹੇ। ਅਦਾਲਤ ਵਿੱਚ ਕਰਾਊਨ ਪ੍ਰੋਸੀਕਿਊਟਰ ਨੇ ਦਲੀਲ ਦਿੱਤੀ ਹੈ ਕਿ ਲੀ ਨੇ ਠੰਡੇ ਦਿਮਾਗ ਨਾਲ ਯੋਜਨਾ ਬਣਾਈ ਸੀ। ਉਹ ਪੂਰੀ ਤਰ੍ਹਾਂ ਜਾਣਦੀ ਸੀ ਕਿ ਕੰਮ ਨੈਤਿਕ ਤੌਰ ਤੇ ਗਲਤ ਹੈ। ਲੀ ਦੀ ਸਜ਼ਾ ਦਾ ਐਲਾਨ 26 ਨਵੰਬਰ ਨੂੰ ਕੀਤਾ ਜਾਵੇਗਾ। ਅਦਾਲਤ ਨੇ ਮਾਨਸਿਕ ਸਿਹਤ ਦੀਆਂ ਰਿਪੋਰਟਾਂ ਵੀ ਮੰਗੀਆਂ ਹਨ। ਇਹਨਾਂ ਮਾਸੂਮਾਂ ਦੀ ਹੱਤਿਆ ਨਾਲ ਇੱਕ ਵਾਰ ਤਾਂ ਪੂਰਾ ਦੇਸ਼ ਹਿੱਲ ਗਿਆ। ਹੁਣ ਅਦਾਲਤ ਨੇ ਹਾਕਿਉਂਗ ਲੀ ਨੂੰ ਦੋਸ਼ੀ ਮੰਨਦਿਆਂ ਮਾਸੂਮ ਬੱਚਿਆਂ ਲਈ ਨਿਆਂ ਦੇ ਦਰਵਾਜ਼ੇ ਖੋਲ੍ਹ ਦਿੱਤੇ ਹਨ। ਆਪਣੇ ਹੀ ਦੋ ਮਾਸੂਮ ਬੱਚਿਆਂ ਨੂੰ ਸੂਟਕੇਸਾਂ ਦੇ ਵਿੱਚ ਬੰਦ ਕਰਕੇ ਸਟੋਰੇਜ ਯੂਨਿਟ ਵਿੱਚ ਛੱਡਣ ਵਾਲੀ ਮਾਂ ਨੂੰ ਅਦਾਲਤ ਨੇ ਦੋਸ਼ੀ ਕਰਾਰ ਦਿੱਤਾ ਹੈ। ਦਰਅਸਲ ਨਿਊਜ਼ੀਲੈਂਡ ਦੇ ਆਕਲੈਂਡ ਵਿੱਚ ਰਹਿੰਦੀ ਹਾਕਿਉਂਗ ਲੀ, ਜਿਸ ਨੇ ਆਪਣੇ ਦੋ ਬੱਚਿਆਂ ਨੂੰ ਮਾਰ ਕੇ ਸੂਟਕੇਸ ਦੇ ਵਿੱਚ ਬੰਦ ਕਰ ਦਿੱਤਾ ਤੇ ਖੁਦ ਦੱਖਣੀ ਕੋਰੀਆ ਭੱਜ ਗਈ, ਨੂੰ ਹੱਤਿਆ ਦੇ ਦੋਸ਼ਾਂ ਵਿੱਚ ਦੋਸ਼ੀ ਕਰਾਰ ਦੇ ਦਿੱਤਾ ਗਿਆ ਹੈ। ਲੀ ਨੇ ਕਬੂਲਿਆ ਹੈ ਕਿ ਉਸਨੇ ਆਪਣੇ 6 ਸਾਲਾਂ ਦੇ ਪੁੱਤਰ ਮੀਨੂ ਜੋ ਅਤੇ 8 ਸਾਲਾ ਧੀ ਯੂਨਾ ਜੋ ਨੂੰ ਐਂਟੀ ਡਿਪਰੈਸ਼ਨ ਦਵਾਈ ਖਾ ਕੇ ਮਾਰਿਆ, ਪਰ ਉਸ ਦਾ ਕਹਿਣਾ ਹੈ ਕਿ ਉਹ ਮਾਨਸਿਕ ਤੌਰ ਤੇ ਬਿਮਾਰ ਸੀ, ਜਿਸ ਕਾਰਨ ਉਸ ਨੂੰ ਪਾਗਲਪਨ ਦੇ ਦੌਰੇ ਪੈਂਦੇ ਸਨ। ਜੂਰੀ ਨੇ ਉਸ ਦੀ ਇਨਸੈਨਿਟੀ ਡਿਫੈਂਸ ਨੂੰ ਰੱਦ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ 2018 ਦੇ ਵਿੱਚ ਇਹ ਘਟਨਾ ਵਾਪਰੀ ਸੀ, ਪਰ ਬੱਚਿਆਂ ਦੀਆਂ ਲਾਸ਼ਾਂ 2022 ਦੇ ਵਿੱਚ ਮਿਲੀਆਂ ਸੀ, ਜਦੋਂ ਇੱਕ ਜੋੜੇ ਨੇ ਪਾਪਾਟੋਇਟੋਇ ਸਟੋਰੇਜ ਯੂਨਿਟ ਦੀ ਬੋਲੀ ਜਿੱਤ ਲਈ ਤੇ ਉਸ ਤੋਂ ਬਾਅਦ ਸੂਟਕੇਸ ਖੋਲ੍ਹੇ। ਅਦਾਲਤ ਵਿੱਚ ਕਰਾਊਨ ਪ੍ਰੋਸੀਕਿਊਟਰ ਨੇ ਦਲੀਲ ਦਿੱਤੀ ਹੈ ਕਿ ਲੀ ਨੇ ਠੰਡੇ ਦਿਮਾਗ ਨਾਲ ਯੋਜਨਾ ਬਣਾਈ ਸੀ। ਉਹ ਪੂਰੀ ਤਰ੍ਹਾਂ ਜਾਣਦੀ ਸੀ ਕਿ ਕੰਮ ਨੈਤਿਕ ਤੌਰ ਤੇ ਗਲਤ ਹੈ। ਲੀ ਦੀ ਸਜ਼ਾ ਦਾ ਐਲਾਨ 26 ਨਵੰਬਰ ਨੂੰ ਕੀਤਾ ਜਾਵੇਗਾ। ਅਦਾਲਤ ਨੇ ਮਾਨਸਿਕ ਸਿਹਤ ਦੀਆਂ ਰਿਪੋਰਟਾਂ ਵੀ ਮੰਗੀਆਂ ਹਨ। ਇਹਨਾਂ ਮਾਸੂਮਾਂ ਦੀ ਹੱਤਿਆ ਨਾਲ ਇੱਕ ਵਾਰ ਤਾਂ ਪੂਰਾ ਦੇਸ਼ ਹਿੱਲ ਗਿਆ। ਹੁਣ ਅਦਾਲਤ ਨੇ ਹਾਕਿਉਂਗ ਲੀ ਨੂੰ ਦੋਸ਼ੀ ਮੰਨਦਿਆਂ ਮਾਸੂਮ ਬੱਚਿਆਂ ਲਈ ਨਿਆਂ ਦੇ ਦਰਵਾਜ਼ੇ ਖੋਲ੍ਹ ਦਿੱਤੇ ਹਨ। ਆਪਣੇ ਹੀ ਦੋ ਮਾਸੂਮ ਬੱਚਿਆਂ ਨੂੰ ਸੂਟਕੇਸਾਂ ਦੇ ਵਿੱਚ ਬੰਦ ਕਰਕੇ ਸਟੋਰੇਜ ਯੂਨਿਟ ਵਿੱਚ ਛੱਡਣ ਵਾਲੀ ਮਾਂ ਨੂੰ ਅਦਾਲਤ ਨੇ ਦੋਸ਼ੀ ਕਰਾਰ ਦਿੱਤਾ ਹੈ। ਦਰਅਸਲ ਨਿਊਜ਼ੀਲੈਂਡ ਦੇ ਆਕਲੈਂਡ ਵਿੱਚ ਰਹਿੰਦੀ ਹਾਕਿਉਂਗ ਲੀ, ਜਿਸ ਨੇ ਆਪਣੇ ਦੋ ਬੱਚਿਆਂ ਨੂੰ ਮਾਰ ਕੇ ਸੂਟਕੇਸ ਦੇ ਵਿੱਚ ਬੰਦ ਕਰ ਦਿੱਤਾ ਤੇ ਖੁਦ ਦੱਖਣੀ ਕੋਰੀਆ ਭੱਜ ਗਈ, ਨੂੰ ਹੱਤਿਆ ਦੇ ਦੋਸ਼ਾਂ ਵਿੱਚ ਦੋਸ਼ੀ ਕਰਾਰ ਦੇ ਦਿੱਤਾ ਗਿਆ ਹੈ। ਲੀ ਨੇ ਕਬੂਲਿਆ ਹੈ ਕਿ ਉਸਨੇ ਆਪਣੇ 6 ਸਾਲਾਂ ਦੇ ਪੁੱਤਰ ਮੀਨੂ ਜੋ ਅਤੇ 8 ਸਾਲਾ ਧੀ ਯੂਨਾ ਜੋ ਨੂੰ ਐਂਟੀ ਡਿਪਰੈਸ਼ਨ ਦਵਾਈ ਖਾ ਕੇ ਮਾਰਿਆ, ਪਰ ਉਸ ਦਾ ਕਹਿਣਾ ਹੈ ਕਿ ਉਹ ਮਾਨਸਿਕ ਤੌਰ ਤੇ ਬਿਮਾਰ ਸੀ, ਜਿਸ ਕਾਰਨ ਉਸ ਨੂੰ ਪਾਗਲਪਨ ਦੇ ਦੌਰੇ ਪੈਂਦੇ ਸਨ। ਜੂਰੀ ਨੇ ਉਸ ਦੀ ਇਨਸੈਨਿਟੀ ਡਿਫੈਂਸ ਨੂੰ ਰੱਦ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ 2018 ਦੇ ਵਿੱਚ ਇਹ ਘਟਨਾ ਵਾਪਰੀ ਸੀ, ਪਰ ਬੱਚਿਆਂ ਦੀਆਂ ਲਾਸ਼ਾਂ 2022 ਦੇ ਵਿੱਚ ਮਿਲੀਆਂ ਸੀ, ਜਦੋਂ ਇੱਕ ਜੋੜੇ ਨੇ ਪਾਪਾਟੋਇਟੋਇ ਸਟੋਰੇਜ ਯੂਨਿਟ ਦੀ ਬੋਲੀ ਜਿੱਤ ਲਈ ਤੇ ਉਸ ਤੋਂ ਬਾਅਦ ਸੂਟਕੇਸ ਖੋਲ੍ਹੇ। ਅਦਾਲਤ ਵਿੱਚ ਕਰਾਊਨ ਪ੍ਰੋਸੀਕਿਊਟਰ ਨੇ ਦਲੀਲ ਦਿੱਤੀ ਹੈ ਕਿ ਲੀ ਨੇ ਠੰਡੇ ਦਿਮਾਗ ਨਾਲ ਯੋਜਨਾ ਬਣਾਈ ਸੀ। ਉਹ ਪੂਰੀ ਤਰ੍ਹਾਂ ਜਾਣਦੀ ਸੀ ਕਿ ਕੰਮ ਨੈਤਿਕ ਤੌਰ ਤੇ ਗਲਤ ਹੈ। ਲੀ ਦੀ ਸਜ਼ਾ ਦਾ ਐਲਾਨ 26 ਨਵੰਬਰ ਨੂੰ ਕੀਤਾ ਜਾਵੇਗਾ। ਅਦਾਲਤ ਨੇ ਮਾਨਸਿਕ ਸਿਹਤ ਦੀਆਂ ਰਿਪੋਰਟਾਂ ਵੀ ਮੰਗੀਆਂ ਹਨ।
ਇਹਨਾਂ ਮਾਸੂਮਾਂ ਦੀ ਹੱਤਿਆ ਨਾਲ ਇੱਕ ਵਾਰ ਤਾਂ ਪੂਰਾ ਦੇਸ਼ ਹਿੱਲ ਗਿਆ। ਹੁਣ ਅਦਾਲਤ ਨੇ ਹਾਕਿਉਂਗ ਲੀ ਨੂੰ ਦੋਸ਼ੀ ਮੰਨਦਿਆਂ ਮਾਸੂਮ ਬੱਚਿਆਂ ਲਈ ਨਿਆਂ ਦੇ ਦਰਵਾਜ਼ੇ ਖੋਲ੍ਹ ਦਿੱਤੇ ਹਨ। ਆਪਣੇ ਹੀ ਦੋ ਮਾਸੂਮ ਬੱਚਿਆਂ ਨੂੰ ਸੂਟਕੇਸਾਂ ਦੇ ਵਿੱਚ ਬੰਦ ਕਰਕੇ ਸਟੋਰੇਜ ਯੂਨਿਟ ਵਿੱਚ ਛੱਡਣ ਵਾਲੀ ਮਾਂ ਨੂੰ ਅਦਾਲਤ ਨੇ ਦੋਸ਼ੀ ਕਰਾਰ ਦਿੱਤਾ ਹੈ। ਦਰਅਸਲ ਨਿਊਜ਼ੀਲੈਂਡ ਦੇ ਆਕਲੈਂਡ ਵਿੱਚ ਰਹਿੰਦੀ ਹਾਕਿਉਂਗ ਲੀ, ਜਿਸ ਨੇ ਆਪਣੇ ਦੋ ਬੱਚਿਆਂ ਨੂੰ ਮਾਰ ਕੇ ਸੂਟਕੇਸ ਦੇ ਵਿੱਚ ਬੰਦ ਕਰ ਦਿੱਤਾ ਤੇ ਖੁਦ ਦੱਖਣੀ ਕੋਰੀਆ ਭੱਜ ਗਈ, ਨੂੰ ਹੱਤਿਆ ਦੇ ਦੋਸ਼ਾਂ ਵਿੱਚ ਦੋਸ਼ੀ ਕਰਾਰ ਦੇ ਦਿੱਤਾ ਗਿਆ ਹੈ। ਲੀ ਨੇ ਕਬੂਲਿਆ ਹੈ ਕਿ ਉਸਨੇ ਆਪਣੇ 6 ਸਾਲਾਂ ਦੇ ਪੁੱਤਰ ਮਿਨੂ ਜੋ ਅਤੇ 8 ਸਾਲਾ ਧੀ ਯੂਨਾ ਜੋ ਨੂੰ ਐਂਟੀ ਡਿਪਰੈਸ਼ਨ ਦਵਾਈ ਖਾ ਕੇ ਮਾਰਿਆ, ਪਰ ਉਸ ਦਾ ਕਹਿਣਾ ਹੈ ਕਿ ਉਹ ਮਾਨਸਿਕ ਤੌਰ ਤੇ ਬਿਮਾਰ ਸੀ, ਜਿਸ ਕਾਰਨ ਉਸ ਨੂੰ ਪਾਗਲਪਨ ਦੇ ਦੌਰੇ ਪੈਂਦੇ ਸਨ। ਜੂਰੀ ਨੇ ਉਸ ਦੀ ਇਨਸੈਨਿਟੀ ਡਿਫੈਂਸ ਨੂੰ ਰੱਦ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ 2018 ਦੇ ਵਿੱਚ ਇਹ ਘਟਨਾ ਵਾਪਰੀ ਸੀ, ਪਰ ਬੱਚਿਆਂ ਦੀਆਂ ਲਾਸ਼ਾਂ 2022 ਦੇ ਵਿੱਚ ਮਿਲੀਆਂ ਸੀ, ਜਦੋਂ ਇੱਕ ਜੋੜੇ ਨੇ ਪਾਪਾਟੋਇਟੋਏ ਸਟੋਰੇਜ ਯੂਨਿਟ ਦੀ ਬੋਲੀ ਜਿੱਤ ਲਈ ਤੇ ਉਸ ਤੋਂ ਬਾਅਦ ਸੂਟਕੇਸ ਖੋਲ੍ਹੇ। ਅਦਾਲਤ ਵਿੱਚ ਕਰਾਊਨ ਪ੍ਰੋਸੀਕਿਊਟਰ ਨੇ ਦਲੀਲ ਦਿੱਤੀ ਹੈ ਕਿ ਲੀ ਨੇ ਠੰਡੇ ਦਿਮਾਗ ਨਾਲ ਯੋਜਨਾ ਬਣਾਈ ਸੀ। ਉਹ ਪੂਰੀ ਤਰ੍ਹਾਂ ਜਾਣਦੀ ਸੀ ਕਿ ਕੰਮ ਨੈਤਿਕ ਤੌਰ ਤੇ ਗਲਤ ਹੈ। ਲੀ ਦੀ ਸਜ਼ਾ ਦਾ ਐਲਾਨ 26 ਨਵੰਬਰ ਨੂੰ ਕੀਤਾ ਜਾਵੇਗਾ। ਅਦਾਲਤ ਨੇ ਮਾਨਸਿਕ ਸਿਹਤ ਦੀਆਂ ਰਿਪੋਰਟਾਂ ਵੀ ਮੰਗੀਆਂ ਹਨ। ਇਹਨਾਂ ਮਾਸੂਮਾਂ ਦੀ ਹੱਤਿਆ ਨਾਲ ਇੱਕ ਵਾਰ ਤਾਂ ਪੂਰਾ ਦੇਸ਼ ਹਿੱਲ ਗਿਆ। ਹੁਣ ਅਦਾਲਤ ਨੇ ਹਾਕਿਉਂਗ ਲੀ ਨੂੰ ਦੋਸ਼ੀ ਮੰਨਦਿਆਂ ਮਾਸੂਮ ਬੱਚਿਆਂ ਲਈ ਨਿਆਂ ਦੇ ਦਰਵਾਜ਼ੇ ਖੋਲ੍ਹ ਦਿੱਤੇ ਹਨ। ਆਪਣੇ ਹੀ ਦੋ ਮਾਸੂਮ ਬੱਚਿਆਂ ਨੂੰ ਸੂਟਕੇਸਾਂ ਦੇ ਵਿੱਚ ਬੰਦ ਕਰਕੇ ਸਟੋਰੇਜ ਯੂਨਿਟ ਵਿੱਚ ਛੱਡਣ ਵਾਲੀ ਮਾਂ ਨੂੰ ਅਦਾਲਤ ਨੇ ਦੋਸ਼ੀ ਕਰਾਰ ਦਿੱਤਾ ਹੈ। ਦਰਅਸਲ ਨਿਊਜ਼ੀਲੈਂਡ ਦੇ ਆਕਲੈਂਡ ਵਿੱਚ ਰਹਿੰਦੀ ਹਾਕਿਉਂਗ ਲੀ, ਜਿਸ ਨੇ ਆਪਣੇ ਦੋ ਬੱਚਿਆਂ ਨੂੰ ਮਾਰ ਕੇ ਸੂਟਕੇਸ ਦੇ ਵਿੱਚ ਬੰਦ ਕਰ ਦਿੱਤਾ ਤੇ ਖੁਦ ਦੱਖਣੀ ਕੋਰੀਆ ਭੱਜ ਗਈ, ਨੂੰ ਹੱਤਿਆ ਦੇ ਦੋਸ਼ਾਂ ਵਿੱਚ ਦੋਸ਼ੀ ਕਰਾਰ ਦੇ ਦਿੱਤਾ ਗਿਆ ਹੈ। ਲੀ ਨੇ ਕਬੂਲਿਆ ਹੈ ਕਿ ਉਸਨੇ ਆਪਣੇ 6 ਸਾਲਾਂ ਦੇ ਪੁੱਤਰ ਮਿਨੂ ਜੋ ਅਤੇ 8 ਸਾਲਾ ਧੀ ਯੂਨਾ ਜੋ ਨੂੰ ਐਂਟੀ ਡਿਪਰੈਸ਼ਨ ਦਵਾਈ ਖਾ ਕੇ ਮਾਰਿਆ, ਪਰ ਉਸ ਦਾ ਕਹਿਣਾ ਹੈ ਕਿ ਉਹ ਮਾਨਸਿਕ ਤੌਰ ਤੇ ਬਿਮਾਰ ਸੀ, ਜਿਸ ਕਾਰਨ ਉਸ ਨੂੰ ਪਾਗਲਪਨ ਦੇ ਦੌਰੇ ਪੈਂਦੇ ਸਨ। ਜੂਰੀ ਨੇ ਉਸ ਦੀ ਇਨਸੈਨਿਟੀ ਡਿਫੈਂਸ ਨੂੰ ਰੱਦ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ 2018 ਦੇ ਵਿੱਚ ਇਹ ਘਟਨਾ ਵਾਪਰੀ ਸੀ, ਪਰ ਬੱਚਿਆਂ ਦੀਆਂ ਲਾਸ਼ਾਂ 2022 ਦੇ ਵਿੱਚ ਮਿਲੀਆਂ ਸੀ, ਜਦੋਂ ਇੱਕ ਜੋੜੇ ਨੇ ਪਾਪਾਟੋਇਟੋਏ ਸਟੋਰੇਜ ਯੂਨਿਟ ਦੀ ਬੋਲੀ ਜਿੱਤ ਲਈ ਤੇ ਉਸ ਤੋਂ ਬਾਅਦ ਸੂਟਕੇਸ ਖੋਲ੍ਹੇ। ਅਦਾਲਤ ਵਿੱਚ ਕਰਾਊਨ ਪ੍ਰੋਸੀਕਿਊਟਰ ਨੇ ਦਲੀਲ ਦਿੱਤੀ ਹੈ ਕਿ ਲੀ ਨੇ ਠੰਡੇ ਦਿਮਾਗ ਨਾਲ ਯੋਜਨਾ ਬਣਾਈ ਸੀ। ਉਹ ਪੂਰੀ ਤਰ੍ਹਾਂ ਜਾਣਦੀ ਸੀ ਕਿ ਕੰਮ ਨੈਤਿਕ ਤੌਰ ਤੇ ਗਲਤ ਹੈ। ਲੀ ਦੀ ਸਜ਼ਾ ਦਾ ਐਲਾਨ 26 ਨਵੰਬਰ ਨੂੰ ਕੀਤਾ ਜਾਵੇਗਾ। ਅਦਾਲਤ ਨੇ ਮਾਨਸਿਕ ਸਿਹਤ ਦੀਆਂ ਰਿਪੋਰਟਾਂ ਵੀ ਮੰਗੀਆਂ ਹਨ। ਇਹਨਾਂ ਮਾਸੂਮਾਂ ਦੀ ਹੱਤਿਆ ਨਾਲ ਇੱਕ ਵਾਰ ਤਾਂ ਪੂਰਾ ਦੇਸ਼ ਹਿੱਲ ਗਿਆ। ਹੁਣ ਅਦਾਲਤ ਨੇ ਹਾਕਿਉਂਗ ਲੀ ਨੂੰ ਦੋਸ਼ੀ ਮੰਨਦਿਆਂ ਮਾਸੂਮ ਬੱਚਿਆਂ ਲਈ ਨਿਆਂ ਦੇ ਦਰਵਾਜ਼ੇ ਖੋਲ੍ਹ ਦਿੱਤੇ ਹਨ।
ਆਪਣੇ ਹੀ ਦੋ ਮਾਸੂਮ ਬੱਚਿਆਂ ਨੂੰ ਸੂਟਕੇਸਾਂ ਦੇ ਵਿੱਚ ਬੰਦ ਕਰਕੇ ਸਟੋਰੇਜ ਯੂਨਿਟ ਵਿੱਚ ਛੱਡਣ ਵਾਲੀ ਮਾਂ ਨੂੰ ਅਦਾਲਤ ਨੇ ਦੋਸ਼ੀ ਕਰਾਰ ਦਿੱਤਾ ਹੈ। ਦਰਅਸਲ ਨਿਊਜ਼ੀਲੈਂਡ ਦੇ ਆਕਲੈਂਡ ਵਿੱਚ ਰਹਿੰਦੀ ਹਾਕਿਉਂਗ ਲੀ, ਜਿਸ ਨੇ ਆਪਣੇ ਦੋ ਬੱਚਿਆਂ ਨੂੰ ਮਾਰ ਕੇ ਸੂਟਕੇਸ ਦੇ ਵਿੱਚ ਬੰਦ ਕਰ ਦਿੱਤਾ ਤੇ ਖੁਦ ਦੱਖਣੀ ਕੋਰੀਆ ਭੱਜ ਗਈ, ਨੂੰ ਹੱਤਿਆ ਦੇ ਦੋਸ਼ਾਂ ਵਿੱਚ ਦੋਸ਼ੀ ਕਰਾਰ ਦੇ ਦਿੱਤਾ ਗਿਆ ਹੈ। ਲੀ ਨੇ ਕਬੂਲਿਆ ਹੈ ਕਿ ਉਸਨੇ ਆਪਣੇ 6 ਸਾਲਾਂ ਦੇ ਪੁੱਤਰ ਮਿਨੂ ਜੋ ਅਤੇ 8 ਸਾਲਾ ਧੀ ਯੂਨਾ ਜੋ ਨੂੰ ਐਂਟੀ ਡਿਪਰੈਸ਼ਨ ਦਵਾਈ ਖਾ ਕੇ ਮਾਰਿਆ, ਪਰ ਉਸ ਦਾ ਕਹਿਣਾ ਹੈ ਕਿ ਉਹ ਮਾਨਸਿਕ ਤੌਰ ਤੇ ਬਿਮਾਰ ਸੀ, ਜਿਸ ਕਾਰਨ ਉਸ ਨੂੰ ਪਾਗਲਪਨ ਦੇ ਦੌਰੇ ਪੈਂਦੇ ਸਨ। ਜੂਰੀ ਨੇ ਉਸ ਦੀ ਇਨਸੈਨਿਟੀ ਡਿਫੈਂਸ ਨੂੰ ਰੱਦ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ 2018 ਦੇ ਵਿੱਚ ਇਹ ਘਟਨਾ ਵਾਪਰੀ ਸੀ, ਪਰ ਬੱਚਿਆਂ ਦੀਆਂ ਲਾਸ਼ਾਂ 2022 ਦੇ ਵਿੱਚ ਮਿਲੀਆਂ ਸੀ, ਜਦੋਂ ਇੱਕ ਜੋੜੇ ਨੇ ਪਾਪਾਟੋਇਟੋਏ ਸਟੋਰੇਜ ਯੂਨਿਟ ਦੀ ਬੋਲੀ ਜਿੱਤ ਲਈ ਤੇ ਉਸ ਤੋਂ ਬਾਅਦ ਸੂਟਕੇਸ ਖੋਲ੍ਹੇ। ਅਦਾਲਤ ਵਿੱਚ ਕਰਾਊਨ ਪ੍ਰੋਸੀਕਿਊਟਰ ਨੇ ਦਲੀਲ ਦਿੱਤੀ ਹੈ ਕਿ ਲੀ ਨੇ ਠੰਡੇ ਦਿਮਾਗ ਨਾਲ ਇਹ ਯੋਜਨਾ ਬਣਾਈ ਸੀ। ਉਹ ਪੂਰੀ ਤਰ੍ਹਾਂ ਜਾਣਦੀ ਸੀ ਕਿ ਕੰਮ ਨੈਤਿਕ ਤੌਰ ਤੇ ਗਲਤ ਹੈ। ਲੀ ਦੀ ਸਜ਼ਾ ਦਾ ਐਲਾਨ 26 ਨਵੰਬਰ ਨੂੰ ਕੀਤਾ ਜਾਵੇਗਾ। ਅਦਾਲਤ ਨੇ ਮਾਨਸਿਕ ਸਿਹਤ ਦੀਆਂ ਰਿਪੋਰਟਾਂ ਵੀ ਮੰਗੀਆਂ ਹਨ। ਇਹਨਾਂ ਮਾਸੂਮਾਂ ਦੀ ਹੱਤਿਆ ਨਾਲ ਇੱਕ ਵਾਰ ਤਾਂ ਪੂਰਾ ਦੇਸ਼ ਹਿੱਲ ਗਿਆ। ਹੁਣ ਅਦਾਲਤ ਨੇ ਹਾਕਿਉਂਗ ਲੀ ਨੂੰ ਦੋਸ਼ੀ ਮੰਨਦਿਆਂ ਮਾਸੂਮ ਬੱਚਿਆਂ ਲਈ ਨਿਆਂ ਦੇ ਦਰਵਾਜ਼ੇ ਖੋਲ੍ਹ ਦਿੱਤੇ ਹਨ।